ہاں جی، ست سری اکال جی، کی حال چال ساریاں دا؟ امید کردا تسیں سارے جنے ٹھیک ہووو گے۔ ਤੇ اج ਮੌਸਮ ਹੋਇਆ ਆ ਵਧੀਆ ਤੇ ਮੀਂਹ ਪੈ ਗਿਆ ਆ, ਠੰਡ ਹੋ ਗਈ ਆ ਤੇ ਤੁਸੀਂ ਦੇਖ ਸਕਦੇ ਆ। ਮੈਂ ਅੱਜ ਚੱਲਾ ਆ ਆਪਣੇ ਜਠੇਰੇ ਸੇਵਾ ਕਰਨ। ਆਉਂਦਿਆਂ ਨੂੰ ਪਰੌਂਠੇ, ਬੀਬੀਆਂ ਬੈਠੀਆਂ ਰੋਟੀਆਂ ਬਣਾਉਣ ਆਪਣੀਆਂ।
ਤੱਤੇ ਤੱਤੇ ਪਰੌਂਠਾ ਗਰਮ ਗਰਮ।
ਤੱਤਾ ਤੱਤਾ ਗਰਮ ਗਰਮ ਪਰੌਂਠਾ।
ਹਾਂ।
ਰੋਟੀ ਖਾ ਕੇ ਸੇਵਾ ਕਰਨ ਜਾਣਾ ਆ। ਮੰਮੀ ਵੀ ਲੱਗੀ ਆ ਰੋਟੀ ਖਾਣ।
ਦੂਜੀ ਦੀ ਫੋਟੋ ਖਿੱਚ।
ਆਜੋ ਸਾਰੇ ਜਣੇ ਖਾ ਲਓ। ਇਹਨੂੰ ਨਾਲ ਹੀ ਲਈ ਫਿਰਦਾ। ਬੜਾ ਟਾਈਮ ਲਾਤਾ ਹੈਂ। ਲਓ ਜੀ, ਇੱਧਰ ਸੇਵਾ ਸਟਾਰਟ ਹੋ ਗਈ ਆ। ਸਚਿਨ ਹੋਣੀ ਹੁਣ ਪੁੱਜੇ ਆ।
ਤੂੰ ਦਿਮਾਗ ਨਾ ਖਰਾਬ ਕਰ, ਤੂੰ ਬੰਦ ਕਰ ਲੈ ਆਪਣੇ ਆਲੇ। ਮੈਂ ਤੈਨੂੰ ਦੱਸ ਤੈਨੂੰ ਗੱਲ।
ਤੂੰ ਮੇਰਾ ਕੈਮਰਾ ਦੇਖ ਕੇ ਨਾ ਘਾਬਰ ਜਿਆ ਕਰ। ਓ ਯੈਸ, ਵਲੌਗ ਵਿੱਚ ਗਾਲ ਨਹੀਂ ਕੱਢਣੀ।
ਹੈਂ? ਗਾਲ ਨਹੀਂ ਕੱਢਣੀ। ਕੀ ਕੱਢਾਂ ਫਿਰ ਮੈਂ? ਕੀ ਕਹਾਂ? ਉਹ ਵੀ ਤੇ ਨੱਕ ਫੇਸੀ ਹੋਈ ਓਏ, ਮੇਰੇ ਵੀ ਹੋਈ ਆ, ਸੇਮ ਸੇਮ।
Same same. ਦੋਨਾਂ ਦੀ ਹਾਈਟ ਵੀ ਸੇਮ ਸੇਮ। ਦੋਨਾਂ ਦੇ ਹੋਇਆ ਕੁਛ।
ਦੋਨਾਂ ਦਾ ਵਿਆਹ ਜੇ ਇੱਕ ਦਾ ਹੋਇਆ, ਨਹੀਂ ਹੋਇਆ, ਸੇਮ ਸੇਮ।
ਲਓ ਜੀ, ਤਿਆਰੀਆਂ ਹੋ ਗਈਆਂ ਸ਼ੁਰੂ, ਲਾਈਟਾਂ ਲੱਗਦੀਆਂ ਪਈਆਂ ਆ ਤੇ ਇੱਧਰ ਵੀ ਲਾਈਟ ਜਗਦੀ ਪਈ ਆ। ਸਮਾਨ ਆ ਗਿਆ ਹੈ ਆਪਣਾ ਸਾਰਾ ਤੇ ਬਾਕੀ ਹੁਣ ਆਪਾਂ ਇੱਧਰ ਜਗ੍ਹਾ ਸਾਰੀ ਧੋਣੀ ਆ, ਸਾਰੀ ਚੰਗੀ ਤਰ੍ਹਾਂ ਧੋਵਾਂਗੇ। ਇੱਧਰ ਸਾਰਾ ਹੋ ਗਿਆ, ਬਾਕੀ ਹੁੰਦਾ ਪਿਆ ਕੰਮ। ਇੱਧਰ ਚੱਲ ਗਈ ਆ ਲਾਈਟ ਤੇ ਮੌਸਮ ਹੋ ਗਿਆ ਹੈ ਖਰਾਬ। ਖਰਾਬ ਤਾਂ ਆਪਾਂ ਕਹਿ ਨਹੀਂ ਸਕਦੇ, ਬਹੁਤ ਘੈਂਟ ਹੋਇਆ ਪਿਆ ਮੌਸਮ। ਤੇ ਇੱਧਰ ਥੋੜ੍ਹਾ ਜਿਹਾ ਹੀ ਸਮਾਨ ਛੱਤ ਥੱਲੇ ਰੱਖਿਆ ਹੋਇਆ ਹੈ। ਮੀਂਹ ਦਾ ਕੁਛ ਪਤਾ ਨਹੀਂ ਹਲੇ। ਹਲੇ ਅਸੀਂ ਜਗ੍ਹਾ ਸਾਫ਼ ਕਰਨੀ ਆ ਸਾਰੀ। ਤੇ ਲਾਈਟਾਂ ਦਾ ਕੰਮ ਚੱਲਦਾ ਪਿਆ ਪੂਰਾ। ਤੇ ਐਤਕੀਂ ਅਸੀਂ ਲਾਈਟ ਆਹ ਲਾਵਾਂਗੇ ਕਿਉਂਕਿ ਲਾਈਟ ਬਹੁਤ ਵਧੀਆ ਆ, ਚੌੜੀ ਲਾਈਟ ਆ, ਰੋਸ਼ਨੀ ਜ਼ਿਆਦਾ ਹੈ ਇਹਦੀ। ਉਹ ਲਾਵਾਂਗੇ ਆਪਾਂ ਉਹਦੇ ਉੱਪਰ ਖੰਭੇ ਉੱਤੇ। ਤੇ ਇੱਕ ਇੱਧਰ ਘੁੰਮਦਾ ਹੈ ਤੇ ਬਾਕੀ ਸਾਰਾ ਹੋ ਗਿਆ ਹੈ ਕੰਮ। ਹੌਲੀ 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 ਆਪਾਂ ਕੰਮ ਸਾਰਾ ਕਰਾਵਾਂਗੇ ਜਗ੍ਹਾ ਦਾ ਸਾਰਾ। ਚਲੋ। ਅੱਜ ਇਹਨਾਂ ਨੂੰ ਵੀ ਸਾਹ ਆਇਆ ਵਿਚਾਰਿਆਂ ਨੂੰ, ਹਵਾ ਲੱਗਦੀ ਪਈ ਆ।
ਲਓ ਜੀ, ਸੇਵਾ ਕਰਦੇ ਆਂ ਅਸੀਂ।
ਲਓ ਜੀ, ਇਹ ਬਾਬੇ ਦੀ ਸੇਵਾ ਹੋ ਰਹੀ ਹੈ। ਪੂਰੀ ਪੂਰੀ ਸੇਵਾ ਜੀ ਬਾਬੇ ਦੀ ਹੋ ਰਹੀ ਹੈ। ਜੀ, ਸੇਵਾ ਕਰ ਰਹੇ ਆ ਸਾਡੀ ਭੈਣ। ਇਹਦਾ ਨਾਂ ਹੈਗਾ ਆ ਮਨਪ੍ਰੀਤ ਰੇਖੀ। ਹੁਣ ਤੱਕ ਤਾਂ ਰੇਖੀ ਆ, ਵਿਆਹ ਤੋਂ ਬਾਅਦ ਪਤਾ ਨਹੀਂ ਕੀ ਬਣਨਾ ਜੀ। ਹੁਣ ਤੱਕ ਤਾਂ ਨਾਂ ਇਹਦਾ ਰੇਖੀ ਆ, ਮਨਪ੍ਰੀਤ ਰੇਖੀ। ਆ ਸਾਡਾ ਵੀਰ ਅਮਿਤ ਰੇਖੀ, ਸੇਵਾ ਹੋ ਰਹੀ ਹੈ ਬਾਬੇ ਦੀ।
ਕਹਿੰਦਾ ਮੇਰੀ ਵੀ ਵੀਡੀਓ ਬਣਾ, ਮੈਂ ਵੀ ਸੇਵਾ ਕਰਨ ਆਇਆ ਜਲੰਧਰੋਂ। Very good.
ਓ ਅਮਿਤ, ਇਹਨੂੰ ਕਰਕੇ ਨਾ ਸਾਫ਼, ਪਹਿਲਾਂ ਪਾਣੀ ਮਾਰਨਾ, ਸਹੀ ਹੈ ਨਾ?
ਹੈਂ?
ਸਾਰਾ ਸੁੱਕਣ ਲੱਗਦਾ, ਪੈਪ ਦੇ ਅੰਦਰ ਦਿੱਤੀ ਆ।
ਹਾਂ।
ਇਹਦੇ ਪਾਣੀ ਮਾਰਨਾ।
ਮਨਪ੍ਰੀਤ, ਆਹ ਉਹਦੇ ਗੱਲੇ 'ਚ ਪਾ ਦੇ। ਪੈਸੇ ਵੀ ਗੱਲੇ 'ਚ ਪਾ ਦੇ।
ਕਿੱਥੇ ਆ?
ਆਹ ਪਏ। ਆਹ ਗੱਡੀ ਮਾਰ ਦੇ ਬਾਹਰ। ਜੀ, ਸੇਵਾ ਕਰਦੇ ਕਰਦੇ ਆਪਾਂ ਆ ਗਏ ਆਂ ਚਾਹ ਪੀਣ ਤੇ ਟਾਈਮ ਹੋ ਗਿਆ 12।
ਬੱਲੇ ਤੇਰੇ, ਟਾਈਮ ਵੀ ਐਂ ਦੇਖਦਾ ਅੱਜ ਕੱਲ੍ਹ ਓਏ।
ਸਚਿਨ ਹੋਣੀ ਆ, ਚਾਹ ਪੀਂਦੇ ਆ।
ਨਾ ਵੀ ਲਿਆਂਦਾ, ਉਹਨੇ ਦੋ ਲਿਆਂਦੇ ਆ।
ਠੀਕ ਆ।
ਕਹਿੰਦੇ ਲੋੜ ਹੀ ਨਹੀਂ ਪੈਣੀ।
ਕਹਿੰਦੇ ਲੋੜ ਨਹੀਂ ਪੈਣੀ, ਲਾਈਟ ਕਹਿੰਦੇ ਇੰਨੀ ਹੈਗੀ ਆ ਵੀ।
ਪਹਿਲਾਂ ਇਹਨੂੰ ਬੰਦ ਕਰ।
ਤੂੰ ਸੰਗਿਆ ਨਾ ਕਰ, ਸਾਰਿਆਂ ਨੂੰ ਦੱਸਿਆ ਕਰ, ਸਮਝ ਲੱਗੀ? ਆ ਇੱਧਰ ਦੇਖੋ ਤਾਂ, ਖਿੱਚ ਕੇ ਚਾਹ। ਇਹ ਇੱਧਰ ਟ੍ਰੇਨਿੰਗ ਚੱਲਦੀ ਬਿਜਲੀ ਦੀ। ਅੰਕਲ ਸਪੀਕਰ ਵਾਲੇ ਆ।
ਉਹੀ ਸਵਿੱਚ ਚਾਲੂ ਕਰਨਾ ਸ਼ਾਮ ਨੂੰ ਬਸ।
ਕਾਹਦਾ? ਉਹ ਲਾਈਟਾਂ ਵਾਲਾ? ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਓਕੇ ਜੀ।
ਰੈਡੀ ਹੋ ਗਈਆਂ ਸਾਰੀਆਂ।
ਠੀਕ ਹੈ ਜੀ, ਠੀਕ ਹੈ। ਤਾਰਾਂ ਫੜਾ ਦਿਓ ਇਹਨਾਂ ਨੂੰ। ਲਓ ਜੀ।
ਮੌਸਮ ਬਹੁਤ ਸੋਹਣਾ ਆ ਅੱਜ ਤੇ ਬਸ ਹੁਣ ਲੱਗੇ ਹਾਂ ਚਾਹ ਪੀਣ। ਸਚਿਨ ਇੰਨਾ ਰੁੱਖਾ ਰੁੱਖਾ ਰਹਿੰਦਾ, ਪਤਾ ਨਹੀਂ ਕਾਹਤੇ। ਵੇ ਤੂੰ ਰੁੱਖਾ ਰੁੱਖਾ ਰਹਿੰਦਾ ਸੋਹਣਿਆ। ਕਹਿੰਦੇ ਕੌਣ ਆ ਗਏ? ਕਹਿੰਦੇ ਜੱਸੀ ਹੁਣੀ ਆ ਗਏ। ਪਤੰਗ ਲੈ ਕੇ ਆ। ਲਓ ਜੀ, ਬੀਬੀਆਂ ਨੇ ਸਬਜ਼ੀ ਬਣਾਉਣੀ ਆ, ਜੱਸੀ ਸਬਜ਼ੀ ਲੈ ਕੇ ਆਇਆ। ਲਓ ਜੀ, ਤਿਆਰੀ ਆਪਣੀ ਹੋ ਗਈ ਜਠੇਰਿਆਂ ਦੀ, ਸਫਾਈ ਕਰ ਲਈ ਹੈ ਸਾਰੀ। ਤੇ ਦੇਖ ਲਓ ਸਾਡੇ ਜਠੇਰੇ ਦੀ ਜਗ੍ਹਾ ਦੇਖੋ ਬਾਜੀ। ਲਓ ਜੀ, ਬਸ ਹੁਣ ਬਾਅਦ ਚੋਂ ਲਾਵਾਂਗੇ ਪੋਚਾ। ਤੇ ਇੱਧਰ ਹਾਲ ਦੇ ਵਿੱਚ ਤਾਂ ਲੱਗਦਾ ਪਿਆ ਹੈ ਸਾਰਾ ਪੋਚਾ, ਇੱਧਰ ਵੀ ਧੋਤਾ ਹੈ ਸਾਰਾ। ਲਓ ਜੀ। ਹੁਣ ਆਪਾਂ ਸਾਰਾ ਸਮਾਨ ਅੰਦਰ ਰਖਾਉਣਾ ਆ ਤੇ ਫੇਰ ਆਪਾਂ ਫ੍ਰੀ ਆ। ਸਾਰਾ ਸਮਾਨ ਰਖਾ ਕੇ, ਆਹ ਰਹਿ ਗਿਆ ਰਖਾਉਣ ਵਾਲਾ, ਬਾਕੀ ਸਾਰਾ ਹੋ ਗਿਆ ਰੱਖ। ਤੇ ਇੱਧਰ ਵੀ ਸਾਰਾ ਹੋ ਗਿਆ। ਤੋ ਚਲੋ ਜੀ, ਤਿਆਰੀ ਹੋ ਗਈ ਆਪਣੀ ਪੂਰੀ। ਲਓ ਜੀ, ਹੁਣ ਆਪਾਂ ਹੋਏ ਆ ਫ੍ਰੀ ਤੇ ਹੁਣ ਬਸ ਆਪਾਂ ਚੱਲੇ ਆ ਘਰ ਨੂੰ। ਬਾਕੀ ਟੈਂਟ ਟੁੰਟ ਦਾ ਕੰਮ ਰਹਿ ਗਿਆ, ਲਾਈਟਾਂ ਵੀ ਲੱਗ ਗਈਆਂ ਆ ਤੇ ਤੁਸੀਂ ਦੇਖ ਸਕਦੇ ਆ, ਲਾਈਟਾਂ ਵੀ ਲੱਗ ਗਈਆਂ ਸਾਰੀਆਂ ਤੇ ਬਾਕੀ ਸਾਰੀ ਤਿਆਰੀ ਹੋ ਗਈ ਆ। ਤੇ ਆਪਾਂ ਤਾਰ ਦਾ ਵੀ ਹੋ ਗਿਆ ਸੀ ਕੰਮ, ਤਾਰਾਂ ਵੀ ਅੱਗੇ ਪਿੱਛੇ ਕਰਾਤੀਆਂ ਸੀਗੀਆਂ, ਸਾਰੀ ਸੈਟਿੰਗ ਕਰ ਦਿੱਤੀ ਸੀਗੀ। ਤੇ ਉਸ ਤੋਂ ਬਾਅਦ ਹੁਣ ਅੱਗੇ ਦੇਖੋ, ਹੌਲੀ ਹੌਲੀ ਹਾਲ ਵੀ ਬਣਾਵਾਂਗੇ ਵਧੀਆ। ਇੱਧਰ ਵੀ ਜਗ੍ਹਾ ਆ, ਇੱਥੇ ਵੀ ਆਪਾਂ ਮੱਥਾ ਟੇਕੀ ਦਾ ਆ। ਤੇ ਫਿਰ ਮੁੜ ਕੇ ਇੱਧਰ ਦੀ ਐਂਟਰੀ ਆ।
ਮੈਂ ਬੋਲਣਾ ਹੀ ਨਹੀਂ।
ਮੈਂ ਬੋਲਣਾ ਹੀ ਨਹੀਂ। ਓ ਮੁੜ ਆ ਓਏ। ਲਓ ਜੀ, ਆਪਾਂ ਆ ਗਏ ਆ ਫਗਵਾੜੇ ਤੇ ਹੁਣ ਆਪਾਂ ਆਪਣਾ ਸਮਾਨ ਰੱਖੀਏ ਤੇ ਆਪਾਂ ਪਹੁੰਚੀਏ ਪਿੰਡ ਨੂੰ। ਜੀ ਮੈਂ ਆ ਗਿਆ ਆ ਘਰ ਤੇ ਹੁਣ ਅਸੀਂ ਲੱਗੇ ਆ ਤਿਆਰੀ ਕਰਨ ਤੇ ਹੁਣ ਆਪਾਂ ਚੱਲੀਏ ਪਿੰਡ ਨੂੰ। ਚਲੋ ਠੀਕ ਆ, ਮਿਲਦੇ ਆ ਜਲਦੀ। ਜੀ ਹੁਣ ਅਸੀਂ ਤੁਰਨ ਲੱਗੇ ਆ ਘਰੋਂ, ਆਪਣੇ ਪਿੰਡ ਨੂੰ ਚੱਲੇ ਆ ਤੇ ਦਿਖਾਉਂਦੇ ਆ ਤੁਹਾਨੂੰ ਰੌਣਕ ਮੇਲਾ। ਤੇ ਗੁਰਬਾਜ ਵੀ ਰੈਡੀ ਆ ਹੁਣ ਜਾਣ ਨੂੰ ਦਾਦਾ ਦਾਦੀ ਕੋਲ ਆਪਣੇ। ਚਲੋ ਮਿਲਦੇ ਆ ਤੁਹਾਨੂੰ ਪਿੰਡ। ਓਕੇ। ਲਓ ਜੀ, ਆਪਾਂ ਆ ਗਏ ਆ ਘਰ ਤੇ ਗੱਡੀ ਕਰੀਏ ਅੰਦਰ। ਟਾਈਮ 7:45 ਹੋ ਗਏ ਆ ਤੇ ਤੁਹਾਨੂੰ ਜਲਦੀ ਮੈਂ